ਦੀਆਂ ਗਹਿਰਾਈਆਂ ਚੋਂ ਗੱਲ ਕਰਨ ਵਾਸਤੇ ਇੱਥੇ ਖੜਾ ਹੋਇਆ ਹਾਂ ਕਿ ਅਸੀਂ ਉਹਨਾਂ ਲੋਕਾਂ ਦੀਆਂ ਕਮੇਟੀਆਂ ਬਣਾਈਏ ਜਿਹੜੇ ਸਾਡੇ ਕਾਂਗਰਸ ਦੇ ਵਰਕਰ ਨੇ। ਹੁੰਦਾ ਕੀ ਹੈ ਤੇ ਜੋ ਹੁੰਦਾ ਹੈ ਹਮੇਸ਼ਾ।
ਜਿਹੜੀ ਆਉਣ ਵਾਲੇ ਸਮੇਂ 'ਚ ਲੜਾਈ ਹੈ, ਇਹ ਪੁਰਾਣੇ ਇਲੈਕਸ਼ਨਾਂ ਵਾਂਗੂ ਦੋ ਪੱਖੀ ਮੁਕਾਬਲਾ ਨਹੀਂ ਹੋਣਾ, ਇਹਦੇ 'ਚ ਤਿੰਨ ਚਾਰ ਜਮਾਤਾਂ ਲੜਨਗੀਆਂ ਇਲੈਕਸ਼ਨ।
ਗੁਰਨਾਮ ਸਿੰਘ ਅਵਲ ਖੁਰਾਣਾ 92 ਪਤਾ ਨਹੀਂ 93 ਚ ਬਣੇ ਸੀ ਐਮਐਲਏ। ਉਸ ਤੋਂ ਬਾਅਦ ਆਪਣਾ ਕਾਂਗਰਸ ਪਾਰਟੀ ਦਾ ਕਦੀ ਐਮਐਲਏ ਨਹੀਂ ਬਣਿਆ। ਮੈਂ ਤਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੋ ਹਾਈ ਕਮਾਂਡ ਜਿਹੜਾ ਕੈਂਡੀਡੇਟ ਦੇਊਗਾ, ਉਹਦੀ ਡਟ ਕੇ ਮਦਦ ਕਰੋ।
ਭਾਜੀ, ਕੀ ਕਹਿਣਾ ਚਾਹੋਗੇ ਕਿ ਹਲਕਾ ਲੰਬੀ ਦੇ ਤੁਸੀਂ ਲੰਮੇ ਸਮੇਂ ਤੋਂ ਇੰਚਾਰਜੀ ਸੰਭਾਲਦੇ ਆ ਰਹੇ ਹੋ, ਅੱਜ ਹਲਕੇ ਦੀ ਮੀਟਿੰਗ ਕੀਤੀ ਗਈ, ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੀ ਅਪੀਲ ਕਰੋਗੇ ਵਰਕਰਾਂ ਨੂੰ ਜਿਹੜਾ?
ਦੇਖੋ, ਤੁਸੀਂ 2022 ਤੋਂ ਹਮੇਸ਼ਾ ਹਲਕੇ ਦੇ ਹਰ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੁੰਦੇ ਰਹੇ ਹੋ ਔਰ ਇਹ ਜਿਹੜਾ ਸੱਦਾ ਸੀਗਾ, ਬਲਵੰਤ ਰਾਏ ਜੀ ਨੇ ਸਾਨੂੰ ਸ਼ੁੱਕਰਵਾਰ ਨੂੰ ਦੱਸਿਆ ਸੀਗਾ। ਉਸ ਤੋਂ ਬਾਅਦ ਅਸੀਂ ਸਿਰਫ 2 ਦਿਨਾਂ ਦੇ ਵਿੱਚ ਵਿੱਚ ਇੱਥੇ ਸਾਰਾ ਜਿਹੜਾ ਮਾਹੌਲ ਆ ਆਪਦਾ ਸਾਰਾ ਪੂਰਾ ਕੰਮ ਕੀਤਾ। ਵਰਕਰ ਸਾਡੇ ਸਾਰੇ ਆ ਜਿੱਥੇ ਸੁਨੇਹਾ ਲਾਇਆ ਔਰ ਸੁਨੇਹਾ ਅਸੀਂ ਲਾਇਆ ਸੀ ਸਿਰਫ ਆਪਦੇ ਵਰਕਰਾਂ ਨੂੰ ਕਿ ਵਰਕਰ ਆ ਕੇ ਜਿਹੜੀਆਂ ਕਮੇਟੀਆਂ ਬਣਨੀਆਂ ਨੇ, ਉਹਦੇ ਬਾਰੇ ਜਾਣ ਪਹਿਚਾਣ ਪਤਾ ਲੱਗਦੇ ਕਿਵੇਂ ਬਣਨੀ ਹੈ, ਕੀ ਕਰਨਾ ਹੈ। ਔਰ ਕਾਂਗਰਸ ਪਾਰਟੀ ਦਾ ਜਿਹੜਾ ਏਜੰਡਾ ਬੜਾ ਸਾਫ਼ ਹੈ ਕਿ ਜਦੋਂ ਸਰਕਾਰ ਤਾਕਤ 'ਚ ਹੁੰਦੀ ਹੈ, ਉਦੋਂ ਸਾਡੇ ਵਰਕਰ ਨੂੰ ਕਿਤੇ ਨਾ ਕਿਤੇ ਖਾਮੀਆਂ ਰਹਿ ਜਾਂਦੀਆਂ ਨੇ, ਸਾਡੇ ਵਰਕਰ ਪਿੱਛੇ ਰਹਿ ਜਾਂਦੇ ਆ ਤੇ ਨਵੇਂ ਲੋਕ ਅੱਗੇ ਆ ਕੇ ਖੜ ਜਾਂਦੇ ਆ। ਇਹ ਜਿਹੜੀਆਂ ਕਮੇਟੀਆਂ ਨੇ, cadre system, cadre based party ਨੂੰ ਬਣਾ ਕੇ ਉਹਦੇ ਵਿੱਚ ਸਾਡੇ ਵਰਕਰਾਂ ਦੀ ਗੱਲ ਚੱਲਿਆ ਕਰੂਗੀ। ਜਿਹੜੇ ਵਰਕਰ ਸਾਡੇ ਅੱਜ ਕਮੇਟੀਆਂ ਦੇ ਵਿੱਚ ਯੋਗਦਾਨ ਪਾਉਣਗੇ ਔਰ ਕਮੇਟੀਆਂ ਦੇ ਵਿੱਚ ਹੋਣਗੇ, ਕੱਲ੍ਹ ਨੂੰ ਜਦੋਂ ਕੋਈ ਚੀਜ਼ ਦੇਣ ਦੀ ਟਾਈਮ ਆਉਂਦਾ ਹੈ, ਕੋਈ ਕੰਮ ਕਰਨ ਦਾ ਟਾਈਮ ਆਉਂਦਾ ਹੈ, ਕਿਸੇ ਟਿਕਟ ਦੇਣੀ ਹੈ, ਕੋਈ ਸਰਪੰਚੀ ਦਾ ਕਰਨਾ, ਕੋਈ ਮੈਂਬਰੀ ਦਾ ਕਰਨਾ ਹੈ, ਉਦੋਂ ਅਸੀਂ ਇਹਨਾਂ ਜਿਹੜੀਆਂ ਕਮੇਟੀਆਂ ਨੂੰ ਕੱਢ ਕੇ ਆਪਦੇ ਸਾਹਮਣੇ ਰੱਖਾਂਗੇ ਭਈ ਇਹ ਉਹ ਲੋਕ ਨੇ ਜਿਹੜੇ ਮਾੜੇ ਸਮੇਂ ਦੇ ਵਿੱਚ ਪਾਰਟੀ ਨਾਲ ਖੜੇ ਸੀ। ਔਰ ਅਸੀਂ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਾਂ ਸਾਰੇ ਦੇਸ਼ ਦੇ ਵਿੱਚ ਔਰ ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਕਾਂਗਰਸ ਪਾਰਟੀ ਦਾ ਹੈ। ਔਰ ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈ, ਬੀਜੇਪੀ ਦਾ ਤੁਹਾਨੂੰ ਪਤਾ ਵੀ ਅੱਜ ਕਿੱਥੇ ਖੜੀ ਹੈ ਬੀਜੇਪੀ। ਦਿਨੋਂ ਦਿਨ ਹੁਣ ਬੀਜੇਪੀ ਨੇ ਕਮਜ਼ੋਰ ਹੋਣਾ ਹੈ ਔਰ ਜੋ ਹਾਲਾਤ ਬਣ ਰਹੇ ਨੇ, ਉਹਨਾਂ ਨੂੰ ਸਿਰਫ ਆਪਦੇ ਤੱਕ ਮਤਲਬ ਹੈ ਔਰ ਉਹ ਏਜ ਫੈਕਟਰ ਵੀ ਹੁੰਦਾ ਜਾ ਰਿਹਾ ਹੈ। ਔਰ ਦੂਜੇ ਪਾਸੇ ਅਕਾਲੀ ਦਲ ਜਿਹੜਾ ਪੈਸੇ ਨਾਲ ਰਾਜਨੀਤੀ ਕਰਦਾ ਸੀ, ਉਹਦੀ ਰਾਜਨੀਤੀ ਫੇਲ ਹੋ ਚੁੱਕੀ ਹੈ। ਧੱਕੇ ਦੀ ਰਾਜਨੀਤੀ ਤੇ ਪੈਸੇ ਦੀ ਰਾਜਨੀਤੀ ਉਹਦੀ ਹੈ ਜਿਹੜੀ ਬਿਲਕੁਲ ਫੇਲ ਹੋ ਚੁੱਕੀ ਹੈ।
ਮੇਅਰ ਸਾਹਿਬ, ਤੁਸੀਂ ਲੰਬੀ ਦੇ ਇੰਚਾਰਜ ਲਾਏ ਗਏ ਹੋਗੇ, ਲੰਬੀ ਹਲਕੇ ਦੀ ਅੱਜ ਮੀਟਿੰਗ ਕੀਤੀ ਗਈ ਹੈ, ਕਿ ਮੀਟਿੰਗ ਦਾ ਏਜੰਡਾ ਕੀ ਹੈ ਜੀ, ਕਿਸ ਤਰ੍ਹਾਂ ਦੀ ਅਪੀਲ ਕੀਤੀ ਗਈ ਹੈ?
ਜਿਹੜਾ ਅੱਜ ਮੀਟਿੰਗ ਦਾ ਏਜੰਡਾ ਹੈ, ਜਿਹੜੇ ਆਉਣ ਵਾਲੇ 2027 ਦੇ ਇਲੈਕਸ਼ਨ ਹੈ, ਉਹਨਾਂ ਤੋਂ ਪਹਿਲਾਂ ਅਸੀਂ ਜਿਹੜੀ ਕਮੇਟੀ, ਜਿਹੜੀ ਮੀਟਿੰਗ ਹੈ, ਉਹ ਅੱਜ ਕੀਤੀ ਹੈ। ਜਿਹੜੇ ਬਲਾਕ ਦੇ ਪ੍ਰਧਾਨ ਨੇ, ਜਿਹੜੀਆਂ ਬਲਾਕ ਦੀਆਂ ਕਮੇਟੀਆਂ ਨੇ, ਇੱਕ ਤਾਂ ਉਹ ਬਣਾਉਣੀਆਂ, ਇੱਕ ਜਿਹੜੇ ਮੰਡਲ ਪ੍ਰਧਾਨ ਤੇ ਮੰਡਲ ਦੇ ਵਿੱਚ ਜਿਹੜੇ ਮੈਂਬਰ ਬਣਾਉਣੇ ਆ, ਉਹ ਬਣਾਉਣੇ ਇਹਦੇ ਵਿੱਚ। ਔਰ ਜਿੰਨੇ ਪਿੰਡ ਨੇ, ਪਿੰਡਾਂ ਦੇ ਵਿੱਚ ਅਸੀਂ ਸਾਰੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣੀਆਂ ਔਰ ਅਸੀਂ ਬੂਥ ਵਾਈਜ਼ ਅਸੀਂ ਬੂਥ ਵਾਈਜ਼ ਕਮੇਟੀਆਂ ਬਣਾਉਣੀਆਂ ਤਾਂ ਜੋ ਜਿਹੜਾ ਹੈਗਾ ਸਾਨੂੰ ਜਿਹੜਾ 2027 ਦੇ ਵਿੱਚ ਅਸੀਂ ਲੰਬੀ ਬਾਦਲ ਤੋਂ ਅਸੀਂ ਆਪਣਾ ਕੈਂਡੀਡੇਟ ਕਾਂਗਰਸ ਦਾ ਜਿਤਾ ਸਕੀਏ। ਔਰ ਅਸੀਂ ਤਗੜੇ ਹੋ ਕੇ ਅਸੀਂ ਇਹ ਮੀਟਿੰਗ ਕੀਤੀ ਹੈ। ਸਾਰੇ ਜਿਹੜੇ ਵਰਕਰ ਨੇ, ਤਕਰੀਬਨ ਤਕਰੀਬਨ ਸਾਰੇ ਪਿੰਡਾਂ ਦੇ ਲੋਕ ਅੱਜ ਆਏ ਸੀ ਔਰ ਅਸੀਂ ਕਮੇਟੀਆਂ ਬੜੀ ਜਲਦੀ ਬਣਾ ਕੇ ਅਸੀਂ ਜਿਹੜੀਆਂ ਆਪਣੇ ਉੱਪਰ ਹਾਈ ਕਮਾਂਡ ਨੂੰ ਭੇਜਣੀ।
ਖਾਸ ਕਰਕੇ ਜੇ ਗੱਲ ਕਰੀਏ ਪਾਰਟੀ ਦੇ ਵਿੱਚ ਤਾਲਮੇਲ ਦੀ ਕਾਫੀ ਘਾਟ ਹੈਗੀ ਹੈ, ਤਾਲਮੇਲ ਨੂੰ ਮਜ਼ਬੂਤ ਕਰਨ ਲਈ ਕਿਸ ਤਰ੍ਹਾਂ ਦਾ ਮਜ਼ਬੂਤ ਕਰੋਗੇ?
ਦੇਖੋ, ਗੱਲ ਇਹ ਹੈ, ਛੋਟੀ ਮੋਟੀਆਂ ਨਾ ਪਰਿਵਾਰ ਦੇ ਵਿੱਚ, ਟੱਬਰ 'ਚ ਮਾੜੀ ਮੋਟੀ ਗੜਬੜ ਜੀ ਹੋ ਜਾਂਦੀ ਹੈ, ਉਹ ਅਸੀਂ ਜਲਦੀ ਸੈੱਟ ਕਰ ਲਾਂਗੇ। ਅੱਛਾ, ਉਹ ਟੱਬਰ ਜੇ 6 ਜਿਹੜੇ ਆਪਾਂ ਘਰ ਦੇ ਟੱਬਰ ਹੋਈਏ ਨਾ ਜੀ, ਉੱਥੇ ਵੀ ਗੜਬੜ ਹੋ ਜਾਂਦੀ ਹੈ ਮਾੜੀ ਮੋਟੀ।
ਪਰਿਵਾਰ ਇੱਥੋਂ ਲੈ ਕੇ ਚੰਡੀਗੜ੍ਹ ਤੱਕ ਹੱਲਿਆ ਪਿਆ ਹੈ, ਕੀ ਕਹਿਣਾ?
ਅੱਛਾ, ਆਪਾਂ ਕਹਿੰਦੇ ਉੱਥੇ ਤੇ ਗਿਰ ਉਹ ਸੈੱਟ ਹੋ ਜਾਏਗਾ।
ਛੋਟੀ ਮੋਟੀ ਨਹੀਂ, ਇੱਥੋਂ ਲੈ ਕੇ ਚੰਡੀਗੜ੍ਹ ਤੱਕ।
ਸਾਰੇ ਤੁਸੀਂ ਕਿਸੇ ਪਾਰਟੀ 'ਚ ਹੀ ਵਗ ਜਾਓ, ਛੋਟੀਆਂ ਮੋਟੀਆਂ ਆਪਸ ਚ ਮਨ ਮੁਟਾਵ ਹੋ ਜਾਂਦਾ ਹੈ, ਔਰ ਉਹ ਦੂਰ ਹੋ ਜਾਏਗਾ, ਇਹ ਵੀ ਫਾਈਨਲ ਹੈ।
27 ਦੇ ਇਲੈਕਸ਼ਨ ਨੂੰ ਲੈ ਕੇ ਕੀ ਕੀ ਮੇਨ ਮੇਨ ਮੁੱਦੇ ਕੀ ਹੈਗੇ ਜਿਹੜੇ ਮੇਨ ਮੁੱਦਿਆਂ ਨੂੰ ਲੈ ਕੇ ਚੱਲੋ?
ਦੇਖੋ ਜੀ, ਮੁੱਦੇ ਆਪਾਂ ਇਹ ਕਹੀਏ ਕਿਹੜਾ ਮੁੱਦਾ ਨਹੀਂ ਹੈ। ਜੇ ਅਸੀਂ ਗੱਲ ਕਰ ਲਈਏ ਗਰੀਬ ਤੇ ਮਜ਼ਦੂਰ ਤੇ ਵਪਾਰੀ ਅੱਜ ਸੜਕਾਂ ਤੇ ਰੁਲਿਆ ਫਿਰਦਾ ਹੈ। ਜੇ ਗੱਲ ਕਰ ਲਈਏ ਗਰੀਬ ਦਾ ਕੋਈ ਰਾਸ਼ਨ ਕਾਰਡ ਦੀ ਗੱਲ ਕਰ ਲਈਏ, ਕੋਈ ਸ਼ਗਨ ਸਕੀਮ ਦੀ ਗੱਲ ਕਰ ਲਈਏ, ਕੋਈ ਨੌਕਰੀਆਂ ਦੇਣ ਦੀ ਗੱਲ ਕਰ ਲਈਏ, ਜੇ ਕਿਸੇ ਕਿਸਮ ਦਾ ਜੇ ਰੁਜ਼ਗਾਰ ਦੇਣ ਦੀ ਗੱਲ ਕਰ ਲਈਏ, ਅੱਜ ਸਾਰੇ ਫੇਲ ਨੇ। ਇਹ ਜਿਹੜੀ ਆਪ ਵਾਲੀ ਸਰਕਾਰ ਹੈ, ਫੇਲ ਹੈ। ਜੇ ਗੱਲ ਕਰ ਲਈਏ ਕਿਸਾਨ ਦੀ, ਜੇ ਖੇਤੀ ਦੀ ਗੱਲ ਕਰ ਲਈਏ, ਨਾ ਤਾਂ ਇਹ ਖੇਤੀ ਦੇ ਵਿੱਚ ਕੋਈ ਸਬਸਿਡੀ ਦਿੰਦੇ ਆ, ਤੇ ਜੇ ਕਿਸਾਨ ਆਪਣੀ ਫਸਲ ਨੂੰ ਉਗਾ ਕੇ ਲੈ ਕੇ ਜਾਂਦਾ ਅਗਰ ਜੇ ਮੰਡੀਆਂ ਦੇ ਵਿੱਚ, ਉਹ ਫਸਲ ਚੱਕਣ ਦੇ ਕਾਬਿਲ ਨਹੀਂ ਹੈ। ਉਹਨਾਂ ਦੇ ਕੋਲ ਨਾ ਤਾਂ ਇੰਨੀ ਅਮਾਉਂਟ ਹੈ, ਨਾ ਹੀ ਉਹਨਾਂ ਕੋਲ ਮੇਨ ਪਾਵਰ ਹੈ। ਸੋ ਜਿਹੜਾ ਕਿਸਾਨ ਹੈ ਉਹ ਵੀ ਵਿਚਾਰਾ ਅੱਜ ਢਾਹਾਂ ਮਾਰ ਰਿਹਾ, ਵਪਾਰੀ ਵੀ ਢਾਹਾਂ ਮਾਰ ਰਿਹਾ, ਕਿਉਂਕਿ ਆ ਹੁਣੀ ਦੱਸ ਕੇ ਹਟੇ ਨੇ, ਅੱਜ ਇੱਥੇ ਜਿਹੜਾ ਰਾਜ ਹੈ ਉਹ ਗੁੰਡਾ ਰਾਜ ਹੈ। ਵਪਾਰੀ ਬੰਦਾ ਵਿਚਾਰਾ ਪੈਸੇ ਲਾ ਕੇ ਰਾਜੀ ਨਹੀਂ। ਵਪਾਰੀਆਂ ਦਾ ਤਾਂ ਬੁਰਾ ਹਾਲ ਹੈ, ਕਿਤੇ ਇਹ ਨਹੀਂ ਪਤਾ ਕਦੋਂ ਕਿਸੇ ਨੂੰ ਲੁੱਟ ਕੇ ਲੈ ਜਾਣ, ਕਦੋਂ ਕਿਸੇ ਨੂੰ ਮਾਰ ਦੇਣ, ਇਹ ਵੀ ਨਹੀਂ ਪਤਾ। ਵਪਾਰੀ ਤਾਂ ਦੁਖੀ ਹੈ। ਔਰ ਜਿਹੜਾ ਕਿਸਾਨ ਹੈ, ਕਿਸਾਨ ਪਹਿਲੇ ਨੰਬਰ ਤੇ ਫਸਲ ਲੈ ਕੇ ਆਂਦਾ ਵਿਚਾਰਾ, ਉਹਦੀ ਫਸਲ ਚੱਕਦੇ ਨਹੀਂ ਇਹ, ਕਈ ਦਿਨ ਮੰਡੀਆਂ 'ਚ ਰੁਲਦੀ ਹੈ। ਤੇ ਜਿਹੜਾ ਮਜ਼ਦੂਰ ਤੇ ਗਰੀਬ ਹੈ, ਉਹ ਵਿਚਾਰਾ ਹਰ ਹਰ ਪੱਖੋਂ ਇਹਨਾਂ ਤੋਂ ਨਾ ਤਾਂ ਇਹਨਾਂ ਨੂੰ ਅਨਾਜ ਮਿਲਦਾ ਤੇ ਨਾ ਇਹਨਾਂ ਨੂੰ ਕੋਈ, ਮਤਲਬ ਹਾਲਾਤ ਬੁਰੇ ਨੇ। ਸਾਡਾ ਮੁੱਦਾ ਇਹ ਹੈ ਕਿ ਜੇ ਕਾਂਗਰਸ ਪਾਰਟੀ ਆ ਗਈ, ਜਿਸ ਤਰ੍ਹਾਂ ਪਹਿਲਾਂ ਸੀ ਸਿਸਟਮ, ਜਿਹੜਾ ਕਿਸਾਨ ਹੈ ਉਹ ਵੀ ਖੁਸ਼ਹਾਲ ਹੋਏਗਾ, ਜਿਹੜਾ ਮਜ਼ਦੂਰ ਹੈ ਉਹ ਵੀ ਖੁਸ਼ਹਾਲ ਹੋਏਗਾ, ਜਿਹੜਾ ਵਪਾਰੀ ਹੈ ਉਹ ਵੀ ਖੁਸ਼ਹਾਲ ਹੋਏਗਾ।